ਲਓ ਵੀ ਮਿੱਤਰੋ, ਤੁਸੀਂ ਇਹ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ ਠੀਕਰੀ ਨਸਾਦਰ। ਠੀਕਰੀ ਨਸਾਦਰ ਦੇ ਬਹੁਤ ਗੁਣ ਆ। ਜਿਵੇਂ ਆਪਾਂ ਕਿਹੜੇ ਪਸ਼ੂ ਨੂੰ ਦੇ ਸਕਦੇ ਹਾਂ, ਕੀ ਇਹਦੇ ਗੁਣ ਆ, ਕਦੋਂ ਦੇਣਾ ਚਾਹੀਦਾ ਪਸ਼ੂ ਨੂੰ ਤੇ ਕੀ ਕੰਮ ਕਰਦਾ ਪਸ਼ੂ ਤੇ, ਆਪਾਂ ਸਾਰੀ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਠੀਕਰੀ ਨਸਾਦਰ ਪਸ਼ੂ ਨੂੰ ਆਪਾਂ ਥਣ ਸੁੱਜਿਆ ਹੋਵੇ, ਪਸ਼ੂ ਦੇ ਥਣ ਦੇ ਵਿੱਚ ਗੰਢ ਹੋਵੇ, ਪਸ਼ੂ ਦੇ ਦੁੱਧ ਥਣ ਚੋਂ ਘੱਟ ਆਉਂਦਾ ਹੋਵੇ, ਕਿਸੇ ਵੀ ਤਰ੍ਹਾਂ ਦੀ ਦਿੱਕਤ ਹੋਵੇ ਪਸ਼ੂ ਨੂੰ ਆਪਾਂ ਦੇ ਸਕਦੇ ਹਾਂ। ਕਿੰਨੀ ਮਾਤਰਾ ਦੇਣੀ ਆ ਤੁਹਾਨੂੰ ਇਹ ਵੀ ਦੱਸਾਂਗੇ। ਜਿਵੇਂ ਕਿ ਤੁਸੀਂ ਆਪਣੀ ਆਹ ਝੋਟੀ ਦੇਖ ਰਹੇ ਹੋ, ਇਹਦੇ ਹੁਣ ਸੂਣ ਦੇ ਵਿੱਚ 10 ਦਿਨ ਰਹਿ ਗਏ। ਤੁਸੀਂ ਕੋਈ ਵੀ ਪਸ਼ੂ ਆ ਤੁਹਾਡਾ, ਮੱਝ ਆ ਚਾਹੇ ਗਾਂ ਗੀ, 10 ਦਿਨ ਜਦੋਂ ਅਖੀਰ ਰਹਿ ਜਾਣ ਸੂਣ ਦੇ ਵਿੱਚ, ਪਿਛਲੇ ਸੂਏ ਦੇ ਵਿੱਚ ਜੇ ਥਣ ਦੇ ਵਿੱਚੋਂ ਦੁੱਧ ਘੱਟ ਆ ਜਾਂ ਕੋਈ ਵੀ ਦਿੱਕਤ ਆਉਂਦੀ ਸੀਗੀ ਥਣ ਦੀ, ਤੇ ਤੁਸੀਂ ਉਹਨੂੰ ਠੀਕਰੀ ਨਸਾਦਰ ਦੇ ਸਕਦੇ ਹੋ। ਠੀਕਰੀ ਨਸਾਦਰ ਬਹੁਤ ਵਧੀਆ ਚੀਜ਼ ਆ ਇਹ। ਤੇ ਆਪਾਂ ਇੱਕ ਦਿਨ ਦੀ ਡੋਜ਼ ਆ ਜਿਹੜੀ 25 ਗ੍ਰਾਮ ਤੋਂ ਲੈ ਕੇ 50 ਗ੍ਰਾਮ ਤੱਕ ਦੇ ਸਕਦੇ ਹੁੰਦੇ ਆ। ਤੇ ਤੁਸੀਂ 25 ਗ੍ਰਾਮ ਇੱਕ ਦਿਨ ਦੀ ਡੋਜ਼ ਦੇਣੀ ਆ। ਬਿਲਕੁਲ ਇਹਨੂੰ ਪੀਸ ਕੇ, ਕੁੱਟ ਕੇ, ਬਰੀਕ ਕਰਕੇ ਪਸ਼ੂ ਨੂੰ ਸ਼ਾਮ ਨੂੰ ਪਾਣੀ ਪਿਆ ਕੇ, ਪੱਠੇ ਖਵਾ ਕੇ, ਉਦੋਂ ਬਾਅਦ ਦੇ ਵਿੱਚ ਸੂਣ ਵਾਲੇ ਪਸ਼ੂ ਨੂੰ ਦੇ ਦਿਓ। ਅਖੀਰਲੇ 10 ਦਿਨ ਦੇ ਦਿਓ ਪਸ਼ੂ ਨੂੰ। ਜਦੋਂ ਤੁਹਾਡਾ ਪਸ਼ੂ ਸੱਜਰ ਸੂਇਆ, ਸੂਣ ਤੋਂ ਬਾਅਦ ਦੇ ਵਿੱਚ ਕੋਈ ਵੀ ਥਣ ਦੀ ਦਿੱਕਤ ਸੀਗੀ ਪਿਛਲੇ ਸੂਏ ਦੇ ਵਿੱਚ, ਉਹ ਬਿਲਕੁਲ ਨਹੀਂ ਰਹਿਣੀ ਹੈਗੀ। ਬਹੁਤ ਵਧੀਆ ਚੀਜ਼ ਆ, ਵਰਤ ਕੇ ਦੇਖਿਓ। ਅਸੀਂ ਵੀ ਵਰਤਦੇ ਆ। ਆਹ ਝੋਟੀ ਨੂੰ ਹੁਣ ਆਪਾਂ ਲੈ ਕੇ ਆਏ ਆ ਤੇ ਇਹ ਨੁਕਤਾ ਜਿਹੜਾ ਦੇਣਾਗਾ, ਪਹਿਲਾਂ ਵੀਡੀਓ ਵੀ ਪਾਈ ਹੋਈ ਆ, ਬਹੁਤ ਭਰਾਵਾਂ ਨੇ ਇਹ ਚੀਜ਼ ਵਰਤੀ, ਰਿਜ਼ਲਟ ਵੀ ਮਿਲਿਆ। ਤੇ ਜਿਹੜੇ ਭਰਾ ਪਹਿਲਾਂ ਤੋਂ ਵਰਤਦੇ ਆ, ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਦਾ ਰਿਜ਼ਲਟ ਮਿਲਿਆ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।